ਜਾਸੂਸੀ ਦੇ ਦੋਸ਼ੇਪ ਆਪਰੇਸ਼ਨ ਹਿੰਦੂਰ ਦੌਰਾਨ ਗ੍ਰਿਫਤਾਰ ਕੀਤੇ ਗਏ ਸੁਖप्रीत ਸਿੰਘ ਅਤੇ ਕਰਨਬੀਰ ਸਿੰਘ ਨੂੰ ਜੇਲ੍ਹ ਵਿੱਚ ਬੰਧਨ ਆਪਣੇ ਪਾਕਿਸਤਾਨੀ ਸੰਪਰਕਾਂ ਰਾਹੀਂ ਡ੍ਰੋਨ ਰਾਹੀਂ ਵੀ ਹੈਰੋਇਨ ਮੰਗਵਾਉਂਦੇ ਸਨ ਇਹ ਖੁਲਾਸਾ ਸੁਖਪ੍ਰੀਤ ਸਿੰਘ ਦੇ ਭਰਾ ਮਕਰੀਤ ਸਿੰਘ ਦੀ 509 ਗ੍ਰਾਮ ਹੈਰੋਇਨ ਸਮੇਤ ਹੋਈ ਗ੍ਰਿਫਤਾਰੀ ਤੋਂ ਹੋਇਆ ਆਲੀਨਾਂਗਲ ਪਿੰਡ ਨੇੜੇ ਇੱਕ ਵਿਅਕਤੀ ਜਿਹਦਾ ਨਾਮ ਸਹਿਜਪ੍ਰੀਤ ਸਿੰਘ ਹੈ ਔਰ ਆਲੀਆਂ ਪਿੰਡ ਦਾ ਰਹਿਣ ਵਾਲਾ ਥਾਣਾ ਦਰੰਗਲੇ ਦਾ ਇਹਦੇ ਕੋਲੋਂ 509 ਗ੍ਰਾਮ ਜਿਹੜੀ ਹੈ ਹੀਰੇਨ ਬਰਾਮਦ ਹੋਈ ਹੈ ਔਰ ਆਪਾਂ ਇਹਨਾਂ ਦੇ ਖਿਲਾਫ ਪਰਚਾ ਅੰਡਰ ਸੈਕਸ਼ਨ ਐਨਡੀਪੀਐਸ ਐਕਟ ਐਫਆਈ ਨੰਬਰ 77 ਜਿਹੜੀ ਆ ਰਜਿਸਟਰ ਕਰ ਲਈ ਹੈ ਔਰ ਇਨੀਸ਼ਲ ਪੁਛਗੋਸਤੋ ਇਹ ਆਇਆ ਕਿ ਇਹ ਜਿਹੜੀ ਹੀਰੋਨ ਹੈ ਇਹਦਾ ਭਰਾ ਸੁਖਪ੍ਰੀਤ ਸਿੰਘ ਹੈ ਜਿਹੜਾ ਕਿ ਆਲਰੇਡੀ ਜੇਲ ਚ ਜਿਹੜਾ ਕਿ ਆਪਰੇਸ਼ਨ ਸੰਦੂਰ ਦੌਰਾਨ ਇਹਨੂੰ ਆਫੀਸ਼ੀਅਲ ਸ੍ਰਿਕਟ ਰੈਕਟ ਔਰ ਆਰਮਜ਼ ਐਕਟ ਅੰਡਰ ਇਹਨੂੰ ਅਰੈਸਟ ਕੀਤਾ ਸੀ ਇਹਦਾ ਇੱਕ ਹੋਰ ਦੋਸ਼ੀ ਸੀ ਨਾਲ ਉਹਦੇ ਕਰਨਵੀਰ ਸਿੰਘ ਚੰਦੂ ਬਡਾਲਾ ਦਾ ਰਹਿਣ ਵਾਲਾ ਕਣਾਨੋਟ ਆਣੇ ਦਾ ਉਹ ਆਲਰੇਡੀ ਜੇਲ ਚ ਨਾ ਜਦੋਂ ਉਹ ਬਾਹਰ ਸਨ ਉਹਨਾਂ ਨੇ ਇਹ ਜਿਹੜੀ ਹੈ ਹਿਰਨ ਡਰੋਨ ਰਸਤੇ ਪਾਕਿਸਤਾਨ ਤੋਂ ਮਂਗਾਈ ਸੀ ਔਰ ਆਪਾਂ ਉਹਨਾਂ ਬੰਦਿਆਂ ਨੂੰ ਵੀ ਜਿਹੜੇ ਕਿ ਜੇਲ ਚ ਨਾ ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕਰਕੇ ਜਿਹੜੇ ਦਾ ਬੈਕਪਰਡ ਲਿੰਕ ਹੈ ਔਰ ਇਹਦੇ ਦੇ ਹੋਰ ਸਾਥੀ ਨੇ ਜਾਂ ਇਹਨਾਂ ਦੇ ਪਿੱਛੇ ਹੋਰ ਕੌਣ-ਕੌਣ ਸ਼ਾਮਲ ਹੈ ਇਸ ਮਗਲਿੰਗ ਤੇ ਉਹਦੇ ਬਾਰੇ ਪੁੱਛਗਿੱਛ ਕਰਕੇ ਇਨਵੈਸਟੀਗੇਸ਼ਨ ਪ੍ਰੋਪਰ ਕਰਾਂਗੇ ਉਹ ਵੀ ਦਾ ਮਾਮਲਾ ਦਰਜ ਹੈ ਇਹਨਾਂ ਦੇ ਖਲਾਫ ਜਿਹੜਾ ਐਸ ਪਰ ਰਿਕਾਰਡ ਹੈ ਰੀਸੈਂਟਲੀ ਆਪਰੇਸ਼ਨ ਸੰਦੂਰ ਤਰਾਂ ਦੋ ਥਾਣਾ ਦਰੰਗਲਾ ਵਿੱਚ ਜਿਹੜਾ ਐਸਪਾਨੇਸ ਜਿਹੜਾ ਸਪਾਈਂਗ ਦਾ ਪਰਚਾ ਦਰਜ ਹੋਇਆ ਸੀ ਆਫੀਸ਼ਲ ਸੀਕਰਟ ਦਾ ਪਰਚਾ ਦਰਜ ਹੋਇਆ ਸੀ ਉਹਦੇ ਵਿੱਚ ਹੀ ਜੇਲ੍ਹ ਹੈ ਜੇਲ੍ਹ ਚ ਨਾ ਦੋਨੇ ਕਰਨਵੀਰ ਔਰ ਸੁਖਪ੍ਰੀਤ ਜੀ ਜੀ